ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਸਾਬੀ ਬੰਗੜ, ਅੱਜ ਪਹਿਲੇ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਵਲੋਗ ਪਹਿਲਾਂ ਆਪਾਂ ਸਟਾਰਟ ਕਰ ਰਹੇ ਹਾਂ ਜੀ। ਥੋੜ੍ਹਾ ਜਿਹਾ ਆਪਣੇ ਬਾਰੇ ਦੱਸ ਦਿੰਦਾ ਜੀ। ਮੈਂ ਪੰਜਾਬ ਦੇ ਚੱਪਰਚਿੜੀ ਤੋਂ ਬਿਲੋਂਗ ਕਰਦਾ ਜੀ, ਮੋਹਾਲੀ ਜ਼ਿਲ੍ਹੇ ਦਾ ਇਹ ਪਿੰਡ ਹੈ ਅਤੇ ਮੇਰਾ ਕਿੱਤਾ ਹੈ ਜੀ, ਮੈਂ ਫੂਡ ਦਾ ਕੰਮ ਕਰਦਾ, ਯਾਨੀ ਕਿ ਲੰਚ ਲਾਉਂਦਾ, ਕੜ੍ਹੀ ਚਾਵਲ, ਰਾਜਮਾਂਹ ਚਾਵਲ। ਸੀ ਜੀ ਸੀ ਕਾਲਜ ਲਾਂਡਰਾਂ ਹੈ ਸਾਡੇ ਲਾਗੇ, ਉੱਥੇ ਅਸੀਂ ਦੁਪਹਿਰ ਨੂੰ ਲੰਚ ਲਾਉਂਦੇ ਹਾਂ। ਮਿਹਨਤ ਕਰਦੇ ਹਾਂ ਜੀ, ਮਿਹਨਤ 'ਤੇ ਵਿਸ਼ਵਾਸ ਰੱਖਦੇ ਹਾਂ ਅਤੇ ਨਾਲ ਲੱਗਦੀ ਅਸੀਂ ਆਪਣਾ ਬਲੋਗ ਬਣਾ ਕੇ ਪਾਇਆ ਕਰਾਂਗੇ। ਹੁਣ ਜਿੱਦਾਂ ਸਵੇਰੇ ਕਿੱਦਾਂ ਖਾਣਾ ਤਿਆਰ ਕਰਦੇ ਹਾਂ ਅਸੀਂ, ਕਿੰਨੇ ਵਜੇ ਉੱਠਦੇ ਹਾਂ, ਕਿੰਨੇ ਵਜੇ ਖਾਣਾ ਤਿਆਰ ਹੁੰਦਾ ਹੈ, ਕਿੰਨੇ ਵਜੇ ਲੈ ਕੇ ਜਾਂਦੇ ਹਾਂ, ਉੱਥੇ ਤੁਹਾਨੂੰ ਥੋੜ੍ਹਾ ਜਿਹਾ ਕਾਲਜ ਦਾ ਵਿਊ ਵੀ ਦਿਖਾਇਆ ਕਰਾਂਗੇ। ਕਾਲਜ ਦੇ ਬੱਚੇ ਆਉਂਦੇ ਆ ਸਾਡੇ ਕੋਲ ਲੰਚ ਖਾਣ, ਉੱਥੇ ਵੀ ਕਾਫੀ ਮਨੋਰੰਜਨ ਮਸਤੀ ਹੁੰਦੀ ਹੈ ਜੀ ਦੋ ਤਿੰਨ ਘੰਟੇ। ਉਹ ਤੁਹਾਨੂੰ ਸਾਰਾ ਬਲੋਗ ਦੱਸਿਆ ਕਰਾਂਗੇ, ਦਿਖਾਇਆ ਕਰਾਂਗੇ ਜੋ ਵੀ ਗੱਲਬਾਤ ਹੁੰਦੀ ਹੈ। ਦੋਸਤੋ ਸਾਥ ਦਿਓ, ਮਿਹਨਤ ਕਰਦਾ ਜੀ ਮੈਂ, ਕੜ੍ਹੀ ਚਾਵਲ ਰਾਜਮਾਂਹ ਚਾਵਲ ਵੇਚਦਾ ਅਤੇ ਹੁਣ ਨਾਲ ਲੱਗਦੀ ਬਲੋਗ ਵੀ ਬਣਾਇਆ ਕਰਾਂਗੇ ਆਪਾਂ, ਕਿੱਦਾਂ ਖਾਣਾ ਬਣਾਉਂਦੇ ਹਾਂ। ਸਾਥ ਦਿਓ ਜੀ, ਇੱਦਾਂ ਹੀ ਤੁਹਾਡਾ ਮਨੋਰੰਜਨ ਕਰਦੇ ਰਹਾਂਗੇ। ਤੁਹਾਡੇ ਸਾਥ ਦੀ ਜ਼ਰੂਰਤ ਹੈ, ਤੁਹਾਡੇ ਪਿਆਰ ਦੀ ਜ਼ਰੂਰਤ ਹੈ। ਜਿਨ੍ਹਾਂ ਨੇ ਵੀ ਮੇਰੇ ਚੈਨਲ ਨੂੰ subscribe ਕੀਤਾ, ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਅੱਗੇ ਵੀ ਚੈਨਲ ਨੂੰ subscribe ਕਰਦੇ ਰਹੋ ਜੀ, ਵੱਧ ਤੋਂ ਵੱਧ ਚੈਨਲ ਨੂੰ subscribe ਕਰੋ, ਸਾਥ ਦਿਓ ਜੀ, ਤਾਂ ਕਿ ਅਸੀਂ ਮਿਹਨਤ ਨਾਲ ਹੋਰ ਕੰਮ ਕਰਦੇ ਰਹੀਏ, ਕੜ੍ਹੀ ਚਾਵਲ ਰਾਜਮਾਂਹ ਚਾਵਲ ਲੋਕਾਂ ਨੂੰ ਖਵਾਉਂਦੇ ਰਹੀਏ। ਅਤੇ ਇੱਕ ਗੱਲ ਹੋਰ ਹੈ ਜੀ, ਉੱਥੇ ਵੈਸੇ ਤਾਂ ਮੈਂ ਤੀਹ ਰੁਪਏ ਪੰਜਾਹ ਰੁਪਏ ਦਾ ਰੇਟ ਰੱਖਿਆ ਹੈ ਚਾਵਲ ਦਾ, ਪਰ ਅਨਲਿਮਟਿਡ ਹੈ ਜੀ। ਤੀਹ ਰੁਪਏ 'ਚ ਤੁਸੀਂ ਦੁਬਾਰਾ ਵੀ ਖਾ ਸਕਦੇ ਹੋ, ਪੰਜਾਹ ਰੁਪਏ 'ਚ ਦੁਬਾਰਾ ਵੀ ਖਾ ਸਕਦੇ ਹੋ। ਅਤੇ ਜਿਹੜੇ ਜ਼ਰੂਰਤਮੰਦ ਬੱਚੇ ਆ ਜੀ, ਉਹਨਾਂ ਲਈ ਖਾਣਾ ਬਿਲਕੁਲ ਫ੍ਰੀ ਹੈ, ਚਾਹੇ ਉਹ ਬੱਚੇ ਕੋਈ ਵੀ ਹੋਣ, ਚਾਹੇ ਕਾਲਜ ਦੇ ਬੱਚੇ ਹੋਣ, ਚਾਹੇ ਗਰੀਬ ਬੱਚੇ ਹੋਣ, ਸਭ ਲਈ ਖਾਣਾ ਬਿਲਕੁਲ ਫ੍ਰੀ ਹੈ ਜੀ, ਕੋਈ ਰੋਕ ਟੋਕ ਨਹੀਂ ਹੈ। ਇਸ ਕਰਕੇ ਸਾਥ ਦਿਓ ਦੋਸਤੋ, ਤਾਂ ਕਿ ਅਸੀਂ ਹੋਰ ਵੱਧ ਤੋਂ ਵੱਧ ਜ਼ਰੂਰਤਮੰਦਾਂ ਦੀ ਮਦਦ ਕਰ ਸਕੀਏ। ਵੱਧ ਤੋਂ ਵੱਧ ਸਾਡੇ ਚੈਨਲ ਨੂੰ subscribe ਕਰੋ, like ਕਰੋ ਅਤੇ share ਕਰੋ। ਮਿਲਦੇ ਹਾਂ ਜੀ ਅੱਗੇ, ਤੁਹਾਨੂੰ ਦਿਖਾਉਂਦੇ ਹਾਂ ਵਿਊ ਅਗਲੇ। ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਸਮੇਂ ਅਸੀਂ ਘੁੰਮਣ ਆਏ ਹੋਏ ਹਾਂ ਜੀ, ਸ਼ਾਮ ਦਾ ਟਾਈਮ ਹੋ ਚੁੱਕਿਆ ਹੈ। ਸ਼ਾਮ ਦੇ ਸਮੇਂ ਅਸੀਂ ਇੱਥੇ ਡੇਲੀ ਘੁੰਮਣ ਆਉਂਦੇ ਹਾਂ। ਇਹ ਸਾਡੇ ਪਿੰਡ ਦਾ ਬਣਿਆ ਹੈ ਜੀ ਫਤਿਹ ਮੀਨਾਰ, ਫਤਿਹ ਬੁਰਜ ਕਹਿ ਦਿੰਦੇ ਇਹਨੂੰ। ਇਹ ਇਤਿਹਾਸਕ ਸਥਾਨ ਹੈ ਜੀ। ਕਿਸੇ ਦਿਨ ਤੁਹਾਨੂੰ ਇੱਥੇ ਅੰਦਰ ਲਿਜਾ ਕੇ ਵੀ ਅੰਦਰ ਵੀ ਘੁਮਾ ਕੇ ਲਿਆਵਾਂਗੇ, ਅੰਦਰ ਦੇ ਵਿਊ ਦਿਖਾਵਾਂਗੇ ਤੁਹਾਨੂੰ ਕਿ ਅੰਦਰ ਇੱਥੇ ਕੀ ਕੁਛ ਹੈ। ਇੱਥੇ ਇਤਿਹਾਸਕ ਆਪਣੇ ਕਹਿ ਦਿੰਦੇ ਹਾਂ ਵੀ ਇਤਿਹਾਸਕ ਯੁੱਧ ਹੋਇਆ ਸੀਗਾ ਮੇਰੇ ਪਿੰਡ ਦੇ ਵਿੱਚ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਤਾਰਾਂ ਸੌ ਦਸ ਈਸਵੀ ਦੇ ਵਿੱਚ ਇੱਥੇ ਲੜਾਈ ਲੜੀ ਸੀਗੀ ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਨੀਹਾਂ ਵਿੱਚ ਚੁਣੇ ਗਏ ਸੀਗੇ, ਬਾਬਾ ਫਤਿਹ ਸਿੰਘ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ, ਉਹਨਾਂ ਦੀ ਸ਼ਹਾਦਤ ਦਾ ਬਦਲਾ ਲਿਆ ਸੀਗਾ ਉਹਨਾਂ ਨੇ। ਅਤੇ ਇੱਥੋਂ ਹੀ ਮੇਰੇ ਚੱਪਰ ਚਿੜੀ ਤੋਂ ਹੀ ਪਿੰਡ ਤੋਂ ਸਟਾਰਟਿੰਗ ਸ਼ੁਰੂਆਤ ਕੀਤੀ ਸੀਗੀ ਉਹਨਾਂ ਨੇ। ਇੱਥੇ ਉਸ ਟਾਈਮ ਕਾਫੀ ਵੱਡੇ ਵੱਡੇ ਨਾ ਟਿੱਬੇ ਹੁੰਦੇ ਸੀਗੇ ਜੀ, ਪੁਰਾਣੇ ਸਮੇਂ ਦੀ ਗੱਲ ਹੈ। ਅਤੇ ਇੱਥੇ ਹੁਣ ਤਾਂ ਇੱਥੇ ਜ਼ਮੀਨ ਹੈ, ਇੱਥੇ ਸਾਹਮਣੇ ਯਾਨੀ ਕਿ ਗਰਾਊਂਡ ਹੈ ਪੂਰਾ ਹੀ ਬਿਲਕੁਲ, ਪਰ ਉਸ ਟਾਈਮ ਉਸ ਸਮੇਂ ਇੱਥੇ ਪੂਰੇ ਬੜੇ ਬੜੇ ਟਿੱਬੇ ਹੁੰਦੇ ਸੀਗੇ, ਝਾੜ ਝੂੰਡ ਹੁੰਦੇ ਸੀਗੇ। ਅਤੇ ਇੱਥੇ ਸਿੰਘਾਂ ਨੇ ਇਸੇ ਮੈਦਾਨ ਦੇ ਵਿੱਚ ਜੰਗ ਲੜੀ ਸੀਗੀ ਜੀ ਆ ਕੇ। ਇਹ ਸਤਾਰ੍ਹਵੀਂ ਸਦੀ ਦੀ ਗੱਲ ਹੈ, ਹਾਂਜੀ, ਸਤਾਰਾਂ ਸੌ ਦਸ ਈਸਵੀ ਦੇ ਵਿੱਚ। ਅਤੇ ਉਸੇ ਦੀ ਯਾਦ ਦੇ ਵਿੱਚ ਇਹ ਫਤਿਹ ਬੁਰਜ ਬਣਿਆ ਹੋਇਆ ਹੈ, ਜਿੱਤ ਦੇ ਨਿਸ਼ਾਨ ਸਮਝ ਲਓ ਵੀ ਜਿੱਤ ਦਾ ਇਤਿਹਾਸ ਹੈ ਆਪਣੇ ਦਾ, ਇਹ ਸਿੱਖ ਕੌਮ ਦੀ ਜਿੱਤ ਦਾ ਇਤਿਹਾਸ ਇਹ ਫਤਿਹ ਬੁਰਜ ਚੱਪਰ ਚਿੜੀ ਦੇ ਵਿੱਚ ਸਥਿਤ ਹੈ। ਅਤੇ ਆਹ ਖੁੱਲ੍ਹਾ ਮੈਦਾਨ ਹੈ ਜੀ। ਵੈਸੇ ਤਾਂ ਇਹ ਇੱਕ ਕਲੋਨੀ ਕੱਟੀ ਹੋਈ ਬਹੁਤ ਪੁਰਾਣੀ ਜੀ, ਇਹ ਦਿੱਲੀ ਵਾਲਿਆਂ ਦੀ ਕਲੋਨੀ ਬੋਲਦੇ ਆ ਇਹਨਾਂ ਨੂੰ। ਇੱਥੇ ਦਿੱਲੀ ਵਾਲਿਆਂ ਵਾਸਤੇ ਪਲਾਟ ਅਲਾਓ ਹੋਏ ਹੋਏ ਆ ਸ਼ਾਇਦ। ਇਹਦਾ ਵੀ ਕੰਮ ਜੋਰਾਂ ਸ਼ੋਰਾਂ 'ਤੇ ਹੁਣ ਸਟਾਰਟ ਹੋਣ ਵਾਲਾ ਅੱਗੇ ਅੱਗੇ ਸ਼ਾਇਦ। ਅਤੇ ਇੱਥੇ ਘੁੰਮਣ ਆਏ ਹੋਏ ਸੀਗੇ ਅਸੀਂ। ਇਹ ਬੇਟੀ ਹੈ ਜੀ ਮੇਰੀ ਅਤੇ ਉਹ ਸਾਹਮਣੇ ਮੇਰਾ ਭਤੀਜਾ ਘੁੰਮ ਰਿਹਾ। ਅਸੀਂ ਸ਼ਾਮ ਟਾਈਮ ਇੱਥੇ ਘੁੰਮਣ ਆ ਜਾਂਦੇ ਹਾਂ ਸੈਰ ਸਪਾਟਾ ਕਰਨ ਵਾਸਤੇ। ਦੋਸਤੋ, ਤੁਹਾਨੂੰ ਕਿਸੇ ਦਿਨ ਅੰਦਰ ਲੈ ਕੇ ਜਾਵਾਂਗੇ, ਇੱਥੇ ਫਤਿਹ ਮੀਨਾਰ ਦੇ, ਫਤਿਹ ਬੁਰਜ ਦੇ ਅੰਦਰ ਲੈ ਕੇ ਜਾਵਾਂਗੇ ਅਤੇ ਤੁਹਾਨੂੰ ਅੰਦਰ ਵੀ, ਅੰਦਰ ਦਾ ਨਜ਼ਾਰਾ ਵੀ ਦਿਖਾਵਾਂਗੇ। ਅੰਦਰ ਬਣਾਏ ਹੋਏ ਨੇ ਜੀ, ਬੁੱਤ ਬਣੇ ਹੋਏ ਨੇ ਅੰਦਰ, ਉਹ ਤੁਹਾਨੂੰ ਦਿਖਾਵਾਂਗੇ। ਦੋਸਤੋ, ਹਜੇ ਬਲੌਗ ਸਟਾਰਟ ਕਰਿਆ ਨਹੀਂ ਕਿ ਪਹਿਲਾ ਬਲੌਗ ਹੈ। ਜੇ ਬੋਲਦੇ ਸਮੇਂ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ, ਦੋਵੇਂ ਹੱਥ ਜੋੜ ਕੇ ਮੈਂ ਮਾਫੀ ਮੰਗਦਾ ਤੁਹਾਡੇ ਕੋਲੋਂ ਜੇ ਮੇਰੇ 'ਤੇ ਬੋਲਦੇ ਸਮੇਂ ਸਟਾਰਟਿੰਗ ਦੇ ਵਿੱਚ ਕੁਛ ਗਲਤੀ ਹੋ ਗਈ ਹੋਵੇ, ਕਿਉਂਕਿ ਹਜੇ ਸ਼ੁਰੂਆਤ ਹੈ ਜੀ, ਅੱਜ ਪਹਿਲਾ ਬਲੌਗ ਪਾ ਰਿਹਾ, ਇਸ ਕਰਕੇ ਇੰਨਾ ਹਜੇ ਐਕਸਪੀਰੀਅੰਸ ਨਹੀਂ ਹੈਗਾ ਬੋਲਣ ਦਾ ਵੀ। ਜੇ ਮੇਰੇ ਕੋਲੋਂ ਕੋਈ ਭੁੱਲ ਗਲਤੀ ਹੋ ਗਈ ਹੋਵੇ ਤਾਂ ਮੈਂ ਤੁਹਾਡੇ ਕੋਲੋਂ ਦੋਹੇ ਹੱਥ ਜੋੜ ਕੇ ਮਾਫੀ ਮੰਗਦਾ ਜੀ। ਦੋਸਤੋ, ਪਿਆਰ ਦਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਨੂੰ subscribe ਕਰਿਓ ਦੋਸਤੋ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲਾ ਵੀਡੀਓ ਲੈ ਕੇ।